ਗੁੱਸਾ ਚੜਿਆ ਹੈ। ਤੁਸੀਂ ਇੱਕ ਟਾਈਮ ਤੇ ਕਹਿੰਦੇ ਹੋ ਕਿ ਦੇਵ ਖਰੋੜ ਲਈ ਅਸੀਂ ਗਾਉਣਾ ਨਹੀਂ, ਦੂਜੇ ਟਾਈਮ ਤੇ ਤੁਸੀਂ ਇੰਨੇ ਪੈਸੇ ਮੰਗ ਲੈਂਦੇ ਹੋ, ਪ੍ਰੋਡਿਊਸਰ ਉਹ ਪੈਸੇ ਦੇਣ ਨੂੰ ਵੀ ਤਿਆਰ ਹੈ, ਤੇ ਤੁਸੀਂ ਉਸ ਗਾਣੇ ਦੀ, ਮੇਰੀ ਫਿਲਮ ਦੇ ਗਾਣੇ ਦੀ ਇੱਕ ਰੀਲ ਤੱਕ ਨਹੀਂ ਪਾ ਰਹੇ। ਜੇ ਪਾ ਰਹੇ ਹੋ, ਜਸਟ ਫਾਰਮੈਲਿਟੀ, ਉਹਦੇ ਲਾਭ ਤੇ ਰੀਲ ਪਾ ਦਿੰਦੇ ਹੋ ਇੱਕ ਸਮੁੰਦਰ ਦੇ ਕਿਨਾਰੇ ਤੇ ਖੜ ਕੇ। ਕਿਹੜਾ ਆਰਟਿਸਟ ਹੈ? ਮੇਰੀ ਥਾਂ ਤੇ ਜੇ ਕੋਈ ਹੋਰ ਵੀ ਹੁੰਦਾ, ਉਹਨੂੰ ਗੁੱਸਾ ਨਹੀਂ ਆਊਗਾ? ਜਾਂ ਤਾਂ ਤੁਸੀਂ ਮੇਰੇ ਲਈ ਗਾਣਾ ਹੀ ਨਾ ਕਰੋ, ਜਵਾਬ ਦੇ ਦਿਓ ਯਾਰ ਕਿ ਨਹੀਂ ਕਰਨਾ, ਚਾਹੇ ਅਗਲਾ ਤੁਹਾਨੂੰ ਜਿੰਨੇ ਮਰਜ਼ੀ ਪੈਸੇ ਆਫਰ ਕਰ ਦੋ। ਫਿਰ ਪੈਸੇ ਦੇਖ ਕੇ ਤੁਸੀਂ ਹਾਂ ਵੀ ਕਰ ਜਾਂਦੇ ਹੋ, ਗਾ ਵੀ ਦਿੰਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਪ੍ਰਮੋਟ ਨਹੀਂ ਕਰਦੇ। ਇਸ ਕਰਕੇ ਮੈਂ ਅੱਜ ਤੱਕ ਕਦੇ ਕੰਟਰੋਵਰਸੀ ਕ੍ਰੀਏਟ ਨਹੀਂ ਕਰਦਾ। ਮੈਂ ਅੱਜ ਵੀ ਕਹਿੰਦਾ ਕਿ ਮੇਰੇ ਨਾਲ ਚਾਰ ਫਿਲਮਾਂ ਆ ਰਹੀਆਂ ਨੇ, ਮੈਂ ਕਹਿੰਦਾ ਦੋ ਜਾਇਜ਼ ਨੇ, ਚਾਰ ਆਉਣੀਆਂ ਪੰਜਾਬੀ ਸਿਨੇਮੇ ਦਾ ਨੁਕਸਾਨ। ਇਹਦੇ ਬਾਅਦ ਮੈਂ ਕਦੇ ਦੁਬਾਰਾ ਇਹ ਚੀਜ਼ ਤੇ ਕੰਟਰੋਵਰਸੀ ਨਹੀਂ ਕਰੂੰਗਾ। ਮੈਨੂੰ ਮੇਰੇ ਕੰਟੈਂਟ ਤੇ ਭਰੋਸਾ ਹੈ। ਮੈਂ ਕਦੇ ਅੱਜ ਤੱਕ ਕੰਟਰੋਵਰਸੀ ਦਾ ਸਹਾਰਾ ਨਹੀਂ ਲਿਆ, ਕਦੇ ਕੰਟਰੋਵਰਸੀ ਦਾ ਸਹਾਰਾ ਨਹੀਂ ਲਿਆ।
ਪਰ ਇਹ ਚੀਜ਼ ਸ਼ਾਇਦ ਉਹਨਾਂ ਨੂੰ ਵੀ ਚੁੱਭੀ, ਉਹਨਾਂ ਨੇ ਵੀ ਬਾਅਦ ਚ ਕਿਹਾ ਕਿ ਲਾਈਮਲਾਈਟ ਲਈ ਜਾਂ ਪੀਆਰ ਕੰਪਨੀ ਕਈ ਵਾਰ ਕਹਿ ਕੇ ਕਰਾਉਂਦੀ ਹੈ।
ਮੈਂ ਬਾਈ ਕੌਣ ਪੀਆਰ ਕਾਦੀ? ਮੇਰੀ ਫਿਲਮ ਨੂੰ ਕਿੰਨਾ ਕੁ ਐਡਾ ਕਿੱਡੀ ਕੁ ਤੋਪ ਹੈ ਕਿ ਮੇਰੀ ਫਿਲਮ ਨੂੰ ਲੋਕ ਉਹਦੇ ਨਾਂ ਦੇ ਨਾਲ।
ਵੀ ਸ਼ਾਇਦ ਮੈਨੂੰ ਕਹਿੰਦੇ।